ਪਠਾਨਕੋਟ ਵਿਖੇ ਜਿੱਥੇ ਚੋਰਾਂ ਦੇ ਵੱਲੋਂ ਲਗਾਤਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤੇ ਉੱਥੇ ਜੇਕਰ ਅਸੀਂ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਇਹਨਾਂ ਚੋਰਾਂ ਤੇ, ਇਹਨਾਂ ਸਨੈਚਰਾਂ ਤੇ ਨਕੇਲ ਕੱਸਣ ਦੇ ਲਈ ਪੱਬਾਂ ਭਾਰ ਹੁੰਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਡਿਵੀਜ਼ਨ ਨੰਬਰ 1 ਦੇ ਅਧੀਨ ਆਉਂਦੇ ਇਸ ਸਾਰੇ ਮਾਮਲੇ ਦੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਕੁਝ ਦਿਨ ਪਹਿਲਾਂ ਹੀ ਇੱਕ ਐਡਵੋਕੇਟ ਦੇ ਘਰ ਚੋਰੀ ਹੋਈ ਸੀ ਤੇ ਹੁਣ ਫਿਰ ਤੋਂ ਇੱਕ ਵਾਰ ਇੱਕ ਐਡਵੋਕੇਟ ਦਾ ਫੋਨ ਜਿਹੜਾ ਹੈ ਉਹ ਸਨੈਚ ਕੀਤਾ ਗਿਆ ਹੈ, ਛੀਨਿਆ ਗਿਆ ਹੈ ਤੇ ਉੱਥੇ ਹੀ ਇੱਕ ਔਰਤ ਦੇ ਨਾਲ ਵੀ ਜਿਹੜਾ ਹੈ ਉਸ ਦੇ ਨਾਲ ਵੀ ਸਨੈਚਿੰਗ ਦੀ ਵਾਰਦਾਤ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਦੱਸ ਦਈਏ, ਇਹ ਸਾਰੀਆਂ ਵਾਰਦਾਤਾਂ ਦੀ ਜਿਹੜੀ ਹੈ ਬਰੀਫ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਡਿਵੀਜ਼ਨ ਨੰਬਰ 1 ਦੇ ਵਿੱਚ ਪੂਰੇ ਹੀ ਬਰੀਫ ਦੇ ਨਾਲ ਇਹ ਕਾਰਵਾਈ ਕਰਦੇ ਹੋਏ 6 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹਾ ਕੋਈ ਕਰਦਾ ਪਾਇਆ ਜਾਂਦਾ ਹੈ ਤਾਂ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ, ਚੋਰਾਂ ਨੂੰ ਤੇ ਸਨੈਚਰਾਂ ਨੂੰ ਚੇਤਾਵਨੀ ਦਿੱਤੀ ਹੈ ਤੇ ਗੱਲਬਾਤ ਕਰ ਲੈਂਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਨਾਲ, ਜਿਨ੍ਹਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ।
ਜੀ, ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਤੁਸੀਂ ਜਾਣ ਰਹੇ ਹੋ, ਸ਼ਹਿਰ 'ਚ ਪਿਛਲੇ ਕੁਝ ਦਿਨਾਂ 'ਚ ਚੋਰੀ ਦੀ ਤੇ ਸਨੈਚਿੰਗ ਦੀ ਵਾਰਦਾਤਾਂ ਕਾਫੀ ਵੱਧ ਗਈਆਂ ਸੀ। ਉਹਦੇ ਉੱਪਰ ਆਪਾਂ ਐਕਟ ਕਰਦੇ ਹੋਏ ਸਵਿਫਟਲੀ ਕਾਫੀ ਵਾਰਦਾਤਾਂ ਨੂੰ ਸੋਲਵ ਪਹਿਲੇ ਵੀ ਕਰ ਲਿਆ ਸੀ, ਬਟ ਹੁਣ ਲੇਟਲੀ ਆਪਾਂ ਜਿਹੜੇ ਕੁਝ ਬੰਦੇ ਅਰੈਸਟ ਕੀਤੇ ਆ ਅਲੱਗ-ਅਲੱਗ ਕੇਸਾਂ 'ਚ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ। ਇਹਦੇ ਵਿੱਚ ਆਪਾਂ ਦੋ ਸਨੈਚਿੰਗ ਦੀ ਵਾਰਦਾਤਾਂ ਤੇ ਇੱਕ ਚੋਰੀ ਦੀ ਜਿਹੜੀ ਵਾਰਦਾਤ ਆ, ਉਹ ਸਕਸੈਸਫੁਲੀ ਟਰੇਸ ਕੀਤੀ ਹੈ। ਇਹਨਾਂ 'ਚ ਸਭ ਤੋਂ ਪਹਿਲੇ ਇੱਕ ਬੜੀ ਹੀ ਸਨਸਨੀਖੇਜ ਸਨੈਚਿੰਗ ਹੋਈ ਸੀ ਲਮੀਨੀ 'ਚ। ਇੱਕ ਜਿਹੜੀ ਓਲਡ ਲੇਡੀ ਹੈ, ਉਹਦੀ ਕੰਨ ਦੀ ਵਾਲੀਆਂ ਜਿਹੜੇ ਆ ਉਹ ਕੁਝ ਲੜਕੇ ਜਿਹੜੇ ਸ਼ਰਾਰਤੀ ਸਨੈਚ ਕਰਕੇ ਲੈ ਗਏ ਸੀ। ਉਹਦੇ ਬਾਅਦ ਆਪਾਂ ਜਿਹੜੀ ਹੈ ਇਹਦੀਆਂ ਉੱਪਰ ਸਪੈਸ਼ਲ ਟੀਮਸ ਬਣਾਈ ਸੀ। ਇਹ 'ਚ ਸੀਆਈਏ ਦੇ ਵੀ ਬੰਦੇ ਇਨਵੋਲਵ ਸੀ। ਐਸਐਚਓ ਡਿਵੀਜ਼ਨ ਨੰਬਰ 1 ਮੇਰੇ ਨਾਲ ਬੈਠੇ, ਉਹ ਵੀ ਇਹਨੂੰ ਦੇਖ ਰਹੇ ਸੀ ਨਾਲ, ਤੇ ਇਹਨੂੰ ਆਪਾਂ ਸਕਸੈਸਫੁਲੀ ਟਰੇਸ ਕੀਤਾ। ਇਹਦੇ 'ਚ ਦੋ ਦੋਸ਼ੀ ਜਿਹੜੇ ਆਪਾਂ ਉਹ ਅਰੈਸਟ ਕੀਤੇ ਆ, ਵਿਕਾਸ ਉਰਫ ਬਿੱਲਾ, ਆਕਾਸ਼ ਉਰਫ ਆਸ਼ੂ। ਇਹਨਾਂ ਦੋਨਾਂ ਨੂੰ ਆਪਾਂ ਸਕਸੈਸਫੁਲੀ ਅਰੈਸਟ ਕੀਤਾ ਤੇ ਹੁਣ ਆਪਾਂ ਇਹਦੇ ਉੱਪਰ ਜਿਹੜੀ ਰਿਕਵਰੀ ਆ ਉਹ ਕਰ ਰਹੇ ਹਾਂ ਤੇ ਆਪਾਂ ਇਨਸ਼ੋਰ ਕਰਾਂਗੇ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਜਿਹੜੀ ਹੈ ਸਜ਼ਾ ਮਿਲੇ। ਇਸ ਤੋਂ ਇਲਾਵਾ ਜਿਹੜੀ ਦੂਸਰੀ ਸਨੈਚਿੰਗ ਦੀ ਵਾਰਦਾਤ ਹੈ, ਇੱਕ ਜਿਹੜੇ ਆਪਣੇ ਵਕੀਲ ਸੀ, ਉਹਨਾਂ ਕੋਲੋਂ ਮੋਬਾਈਲ ਤੇ ਕੁਝ ਕੈਸ਼ ਜਿਹੜਾ ਸਨੈਚ ਹੋਇਆ ਸੀ, ਉਹਦੇ ਵਿੱਚ ਵੀ ਆਪਾਂ ਅਭਿਸ਼ੇਕ ਪੁੱਤਰ ਯਸ਼ਪਾਲ, ਸੌਰਵ ਸ਼ਰਮਾ ਪੁੱਤਰ ਲੇਟ ਮੋਤੀ ਲਾਲ ਸ਼ਰਮਾ, ਇਹਨਾਂ ਦੋਨਾਂ ਨੂੰ ਜਿਹੜਾ ਆਪਾਂ ਅਰੈਸਟ ਕਰ ਲਿਆ ਤੇ ਇਹਨਾਂ ਤੋਂ ਆਪਾਂ ਜਿਹੜੀ ਰਿਕਵਰੀਆਂ ਵੀ ਕਰ ਰਹੇ ਹਾਂ। ਤੀਸਰਾ ਕੇਸ ਸੀ ਚੋਰੀ ਦਾ, ਜਿਹਦੇ 'ਚ ਇੱਕ ਘਰ 'ਚ ਚੋਰੀ ਹੋਈ ਸੀ। ਇਹ ਵੀ ਕਾਫੀ ਮਾਮਲਾ ਹਾਈਲਾਈਟ ਹੋਇਆ ਸੀ। ਇਹਦੇ ਵਿੱਚ ਵੀ ਆਪਾਂ ਤਿੰਨ ਦੋਸ਼ੀ ਜਿਹੜੇ ਆ, ਸਟਾਰ ਪੁੱਤਰ ਤਾਰਾ ਚੰਦ, ਸੈਮ ਪੁੱਤਰ ਪ੍ਰੇਮ ਮਸੀਹ ਤੇ ਅੰਕਿਤ ਪੁੱਤਰ ਰਵਿੰਦਰ, ਇਹ ਤਿੰਨਾਂ ਨੂੰ ਅਰੈਸਟ ਕਰ ਲਿਆ ਤੇ ਟੋਟਲ ਆਪਾਂ ਸੱਤ ਬੰਦੇ ਸਨੈਚਿੰਗ ਤੇ ਚੋਰੀ ਦੀਆਂ ਵਾਰਦਾਤਾਂ 'ਚ ਅਰੈਸਟ ਕੀਤੇ ਆ। ਇਸ ਤੋਂ ਇਲਾਵਾ 6 ਬੰਦੇ ਜਿਹੜੇ ਹਸਪੀਟਲ ਦੇ ਕੇਸ 'ਚ ਆਪਾਂ ਅਰੈਸਟ ਕੀਤੇ ਆ। ਟੋਟਲ 13 ਇਸ ਤਰ੍ਹਾਂ ਦੇ ਸ਼ਰਾਰਤੀ ਜਿਹੜੇ ਤੱਤਵ ਆ, ਜਿਹੜੇ ਅਲੱਗ-ਅਲੱਗ ਵਾਰਦਾਤਾਂ 'ਚ ਇਨਵੋਲਵ ਸੀ, ਚੋਰੀ ਦੀਆਂ, ਸਨੈਚਿੰਗ ਦੀਆਂ, ਲੜਾਈ ਝਗੜੇ ਦੀਆਂ, ਆਪਾਂ ਸਿਟੀ ਸਬ ਡਿਵੀਜ਼ਨ 'ਚ 13 ਦੋਸ਼ੀਆਂ ਨੂੰ ਜਿਹੜਾ ਉਹ ਅੱਜ ਦੀ ਡੇਟ 'ਚ ਅਰੈਸਟ ਕਰ ਲਿਆ। ਤੇ ਮੈਂ ਬੜਾ ਹੀ ਇੱਕ ਸਖਤ ਮੈਸੇਜ ਲਾਸਟ 'ਚ ਦੇਣਾ ਚਾਹੁੰਦਾ ਕਿ ਜਿਹੜੇ ਵੀ ਸ਼ਰਾਰਤੀ ਤੱਤਵ ਜਾਂ ਗੁੰਡਾ ਅਨਸਰ ਹੈ ਜਾਂ ਇਸ ਸਨੈਚਿੰਗ 'ਚ ਇਨਵੋਲਵ ਬੰਦੇ ਚੱਲਦੇ ਆ ਰਹੇ ਜਾਂ ਚੋਰੀਆਂ 'ਚ ਲੱਗੇ ਹੋਏ ਆ ਜਾਂ ਲੜਾਈ ਝਗੜੇ 'ਚ, ਕਿ ਜਿਹੜੀ ਪੁਲਿਸ ਆ ਕਿਸੇ ਨੂੰ ਬਖਸ਼ੂਗੀ ਨਹੀਂ। ਆਪਾਂ ਬਹੁਤ ਹੀ ਸਖਤ ਕਾਰਵਾਈ ਕਰਾਂਗੇ। ਸਾਡੀ ਨਜ਼ਰ ਸਾਰਿਆਂ ਤੇ ਹੀ ਹੈ। ਜਿੰਨੀ ਵਾਰਦਾਤਾਂ ਅਗਰ ਕਰ ਰਹੇ ਆ, ਸੋਚ ਰਹੇ ਆਪਾਂ ਬਚ ਜਾਂਗੇ, ਉਹ ਪੋਸੀਬਲ ਨਹੀਂ ਹੈ। ਆਪਾਂ ਇਹਨਾਂ ਦੇ ਪਿੱਛੇ ਚੜ੍ਹ ਕੇ ਇਹਨਾਂ ਨੂੰ ਜਿਹੜਾ ਅਰੈਸਟ ਕਰਾਂਗੇ ਤੇ ਇਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ, ਕੋਈ ਵੀ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਨਾ ਹੋਵੇ ਜਿਹਦੇ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੁੰਦਾ, ਤੇ ਆਪਣਾ ਬਿਲਕੁਲ ਅਮਨ ਚੈਨ ਨਾਲ ਰਹਿਣ। ਕੋਈ ਬੰਦਾ ਜਿਹੜਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।